ਦੋਸਤੋ ਸਤਿ ਸ਼੍ਰੀ ਅਕਾਲ, ਫਿਰ ਤੋਂ ਜੁੜਿਆ ਜੀ ਮੈਂ ਗੁਰਿੰਦਰ। ਅੱਜ ਫੇਰ ਇੱਕ ਕਹਾਣੀ ਸੁਣਾਉਣੀ ਆ ਤੁਹਾਨੂੰ, ਪਰਿਵਾਰਕ ਕਹਾਣੀ, ਖਾਸ ਤੌਰ ਤੇ ਨੂੰਹ ਤੇ ਸੱਸ ਤੇ ਆਧਾਰ ਤੇ ਕਹਾਣੀ ਆ। ਨੂੰਹਾਂ ਇਹ ਜ਼ਰੂਰ ਸੁਣਨ, ਉਹਨਾਂ ਨੂੰ ਬਹੁਤ ਚੰਗਾ ਸੰਦੇਸ਼ ਮਿਲਣ ਵਾਲਾ ਵਾ ਇਸ ਕਹਾਣੀ ਦੇ ਜ਼ਰੀਏ। ਉਹਨਾਂ ਦਾ ਸ਼ਾਇਦ ਨਜ਼ਰੀਆ ਬਦਲ ਜੇ, ਖਾਸ ਤੌਰ ਤੇ ਜਿਹੜੀਆਂ ਮਾਡਰਨ ਨੂੰਹਾਂ ਨੇ ਉਹਨਾਂ ਦੀ ਕਹਾਣੀ ਆ ਜੀ। ਕਾਲਪਨਿਕ ਨਾਮ ਮੈਂ ਵਰਤ ਰਿਹਾ ਸੰਦੀਪ ਤੇ ਕਿਰਨ। ਕਿਰਨ ਦੀ ਦੋਨੋਂ ਆਪਸ ਦੇ ਵਿੱਚ ਪਤੀ ਪਤਨੀ ਨੇ ਤੇ ਦੋਨਾਂ ਦਾ ਵਿਆਹ ਹੁਣੇ ਥੋੜੀ ਦੇਰ ਪਹਿਲਾਂ ਹੀ ਹੋਇਆ, ਜ਼ਿਆਦਾ ਦੇਰ ਵਿਆਹ ਨੂੰ ਨਹੀਂ ਹੋਈ, ਹਾਲੇ ਕੋਈ ਬੱਚਾ ਨਹੀਂ ਹੈਗਾ। ਇਹ ਦੋਨੋਂ ਇਕੱਲੇ ਸ਼ਹਿਰ ਦੇ ਵਿੱਚ ਰਹਿੰਦੇ ਆ ਕਿਉਂਕਿ ਸੰਦੀਪ ਦੀ ਜਿਹੜੀ ਨੌਕਰੀ ਸ਼ਹਿਰ ਦੇ ਵਿੱਚ ਹੈ, ਇੱਕ ਫਲੈਟ ਇਹਨਾਂ ਨੇ ਮੁੱਲ ਲਿਆ ਹੋਇਆ, ਉੱਥੇ ਬੜੀ ਸੋਹਣੀ ਜ਼ਿੰਦਗੀ ਇਹ ਬਤੀਤ ਕਰਦੇ ਨੇ। ਨਵੀਂ ਜ਼ਿੰਦਗੀ ਦੀ ਸ਼ੁਰੂਆਤ ਵਿਆਹ ਤੋਂ ਬਾਅਦ ਦੋਨਾਂ ਨੇ ਕੀਤੀ। ਸੰਦੀਪ ਦੀ ਮਾਂ ਜਾਣੀ ਕਿ ਕਿਰਨ ਦੀ ਸੱਸ ਜਿਹੜੀ ਉਹ ਪਿੰਡ ਦੇ ਵਿੱਚ ਰਹਿੰਦੀ ਆ। ਉਹਨੂੰ ਕਈ ਵਾਰ ਸੰਦੀਪ ਨੇ ਜ਼ੋਰ ਲਾਇਆ ਕਿ ਉਹ ਆ ਕੇ ਉਹਨਾਂ ਦੇ ਨਾਲ ਰਹੇ, ਪਰ ਉਹ ਕਹਿੰਦੀ ਮੈਂ ਪਿੰਡ ਦੇ ਵਿੱਚ ਹੀ ਠੀਕ ਆ, ਮੇਰਾ ਪਿੰਡ ਦੇ ਵਿੱਚ ਹੀ ਦਿਲ ਲੱਗਦਾ। ਤੇ ਕਾਫੀ ਸਾਲ ਪਹਿਲਾਂ ਸੰਦੀਪ ਦੇ ਫਾਦਰ ਦੀ ਡੈਥ ਹੋ ਚੁੱਕੀ ਆ, ਤਾਂ ਕਰਕੇ ਉਹਦੀ ਮਾਂ ਵਾ ਜਿਹੜੀ ਪਿੰਡ ਦੇ ਵਿੱਚ ਇਕੱਲੀ ਹੋ ਰਹਿੰਦੀ ਆ। ਹੁਣ ਕਿਰਨ, ਜਿੱਦਾਂ ਮੈਂ ਕਿਹਾ ਮਾਡਰਨ ਨੂੰਹਾਂ ਦੀ ਕਹਾਣੀ ਆ, ਤਾਂ ਉਹ ਵੀ ਮਾਡਰਨ ਨੂੰਹ ਆ। ਉਹ ਇਕੱਲਾ ਰਹਿਣਾ ਜ਼ਿਆਦਾ ਪਸੰਦ ਕਰਦੀ ਆ ਤੇ ਜਦੋਂ ਵੀ ਸੱਸ ਕਈ ਵਾਰ ਆਪਣੇ ਪੁੱਤ ਤੇ ਨੂੰਹ ਨੂੰ ਮਿਲਣ ਦੇ ਲਈ ਆਉਂਦੀ ਆ ਤਾਂ ਉਹ ਮੱਥੇ ਵੱਟ ਪਾ ਲੈਂਦੀ ਆ। ਇਸ ਵਾਰ ਵੀ ਇਦਾਂ ਹੀ ਹੋਇਆ, ਸੱਸ ਸ਼ਹਿਰ ਦੇ ਵਿੱਚ ਉਹਨਾਂ ਦੇ ਫਲੈਟ 'ਚ ਦੋ ਦਿਨ ਪਹਿਲਾਂ ਹੀ ਰਹਿਣ ਦੇ ਲਈ ਆਈ ਆ ਤੇ ਹੁਣ ਕਿਰਨ ਨੂੰ ਬੜਾ ਇਹ ਅਜੀਬ ਲੱਗਦਾ ਕਿ ਉਹ ਇੱਥੇ ਕਿਉਂ ਆ ਜਾਂਦੀ ਆ, ਪਿੰਡ ਦੇ ਵਿੱਚ ਕਿਉਂ ਨਹੀਂ ਰਹਿੰਦੀ, ਉਹਦੀ ਸੇਵਾ ਕਰਨੀ ਪੈਂਦੀ ਆ। ਮਨ ਦੇ ਵਿੱਚ ਉਹ ਰਸੋਈ 'ਚ ਕੰਮ ਕਰ ਰਹੀ ਆ, ਆਪਣੇ ਮਨ ਦੇ ਵਿੱਚ ਬੋਲੀ ਜਾਂਦੀ ਆ, ਬੁੱਢੀ ਆ ਜਾਂਦੀ ਆ, ਮਤਲਬ ਇਸ ਤਰ੍ਹਾਂ ਦੀ ਸੋਚ ਉਹ ਰੱਖਦੀ ਸੀ ਆਪਣੀ ਸੱਸ ਦੇ ਪ੍ਰਤੀ। ਹੁਣ ਉਹ ਜਿੱਦਾਂ ਸੱਸਾਂ ਦੀ ਵੀ ਆਦਤ ਹੁੰਦੀ ਆ ਜਾਂ ਪੁਰਾਣੇ ਜਿਹੜੇ ਬਜ਼ੁਰਗਾਂ ਦੀ ਆਦਤ ਹੁੰਦੀ ਆ, ਉਹਨਾਂ ਨੇ ਗੱਲਾਂ ਬਾਤਾਂ ਮਾਰੀ ਜਾਣੀਆਂ, ਤਾਂ ਉਹ ਵੀ ਜਿਹੜੀ ਸੱਸ ਆ ਉਹਦੀ ਬਾਹਰ ਸੋਫੇ ਦੇ ਉੱਤੇ ਬੈਠੀ ਹੁੰਦੀ ਸੀ, ਉਹ ਰਸੋਈ 'ਚ ਮੈਨੂੰ ਆਹ ਲਿਆ ਦੇ, ਮੈਨੂੰ ਉਹ ਲਿਆ ਦੇ, ਉਹਨੂੰ ਕੁਝ ਨਾ ਕੁਝ ਕੰਮ ਨੂੰਹ ਨੂੰ ਲਾਈ ਰੱਖਦੀ ਸੀ ਤੇ ਉਹ ਬਹੁਤ ਜ਼ਿਆਦਾ ਖਿਝਦੀ ਸੀਗੀ ਕਿਰਨ। ਕਿਰਨ ਇਹ ਸੋਚ ਰਹੀ ਸੀ ਆਉਣ ਵਾਲਾ ਜਿਹੜਾ ਕੱਲ੍ਹ ਸੀ ਉਹਦਾ ਜਨਮ ਦਿਨ ਸੀ, ਉਹ ਕਹਿੰਦੀ ਵੀ ਆ ਕੇ ਬਹਿ ਗਈ, ਇਹਨੇ ਸਾਰਾ ਮੇਰਾ ਜਨਮ ਦਿਨ ਆ ਜਿਹੜਾ ਉਹ ਖਰਾਬ ਕਰ ਦੇਣਾ। ਮੈਂ ਇੰਨੇ ਪਲਾਨ ਕੀਤੇ ਸੀਗੇ, ਮੈਂ ਸੰਦੀਪ ਨਾਲ ਘੁੰਮਣ ਜਾਣਾ ਸੀ, ਮੈਂ ਆਪਣੀਆਂ ਸਹੇਲੀਆਂ ਦੇ ਨਾਲ ਪ੍ਰੋਗਰਾਮ ਰੱਖੇ ਹੋਏ ਸੀ ਵੀ ਕੱਲ੍ਹ ਵੀ ਸ਼ਾਇਦ ਮੇਰੀ ਸਾਰੀ ਦਿਹਾੜੀ ਨਾ ਇਹਨੇ ਮੇਰੀ ਸੱਸ ਨੇ ਰਸੋਈ ਦੇ ਵਿੱਚ ਹੀ ਕਢਾ ਦੇਣੀ ਆ ਮੇਰੀ। ਚਲੋ ਜੀ, ਉਸ ਤੋਂ ਬਾਅਦ ਸੰਦੀਪ ਬਾਹਰ ਆਪਣੀ ਮਾਂ ਦੇ ਕੋਲ ਸੋਫੇ 'ਤੇ ਆ ਕੇ ਬਹਿੰਦਾ ਵਾ, ਉਹਨਾਂ ਦੋਨਾਂ ਨੂੰ ਦੇਖ ਕੇ ਖਿਝੀ ਜਾਂਦੀ ਆ ਵੀ ਇਹ ਦੋਨੋਂ ਗੱਲ ਕਿਉਂ ਕਰਦੇ ਨੇ ਆਪਸ ਦੇ ਵਿੱਚ, ਵੀ ਇਹ ਮੇਰੇ ਨਾਲ ਤਾਂ ਇੰਨੀਆਂ ਗੱਲਾਂ ਕਰਦਾ ਨਹੀਂ, ਸੰਦੀਪ ਆਪਣੀ ਮਾਂ ਦੇ ਨਾਲ ਇੰਨੀਆਂ ਗੱਲਾਂ ਕਿਉਂ ਕਰਦਾ ਵਾ। ਇਸ ਗੱਲ ਤੋਂ ਵੀ ਖਿਝੀ ਜਾਂਦੀ ਸੀ ਉਹ। ਸੰਦੀਪ ਬ੍ਰੇਕਫਾਸਟ ਕਰਕੇ ਉੱਥੋਂ ਚਲਿਆ ਜਾਂਦਾ ਆਪਣੇ ਕੰਮ ਦੇ ਉੱਤੇ। ਸ਼ਾਮ ਹੋ ਜਾਂਦੀ ਆ ਜੀ ਇੱਦਾਂ ਹੀ, ਤੇ ਪੂਰੀ ਤਰ੍ਹਾਂ ਦੇ ਨਾਲ ਕਲਪੀ ਪਈ ਆ ਕਿਰਨ। ਜਦੋਂ ਸ਼ਾਮ ਨੂੰ ਸੰਦੀਪ ਘਰ ਵਾਪਸ ਆਉਂਦਾ ਵਾ ਅਤੇ ਘਰ ਜਦੋਂ ਨੌਕਰੀ ਤੋਂ ਵਾਪਸ ਆਉਂਦਾ, ਸਿੱਧਾ ਹੀ ਉਹ ਆਪਣੀ ਮਾਂ ਦੇ ਕਮਰੇ ਦੇ ਵਿੱਚ ਜਾਂਦਾ, ਜਿਹੜੀ ਜਿਹੜੇ ਕਮਰੇ ਦੇ ਵਿੱਚ ਮਾਂ ਬੈਠੀ ਸੀ ਉੱਥੇ ਚਲਾ ਜਾਂਦਾ, ਬੈਗ ਵੀ ਨਹੀਂ ਰੱਖਦਾ, ਸਿੱਧਾ ਜਾਂਦਾ ਉੱਥੇ। ਇਹ ਦੇਖ ਕੇ ਉਹ ਹੋਰ ਜ਼ਿਆਦਾ ਖਿਝ ਜਾਂਦੀ ਆ, ਪੂਰੀ ਤਰ੍ਹਾਂ ਦੇ ਨਾਲ ਉਹ ਕਹਿ ਲਓ ਵੀ ਸੜ ਜਾਂਦੀ ਆ ਗੁੱਸੇ ਦੇ ਵਿੱਚ ਕਿਰਨ, ਵੀ ਇਹ ਹੁਣ ਸਿੱਧਾ ਹੀ ਮਾਂ ਦੇ ਕਮਰੇ ਦੇ ਵਿੱਚ, ਇਹੋ ਜਿਹੀ ਕਿਹੜੀ ਇਹਨਾਂ ਨੇ ਗੱਲ ਕਰਨੀ ਆ ਜਿਹੜੀ ਮੇਰੇ ਨਾਲ ਨਹੀਂ ਹੁੰਦੀ। ਤਾਂ ਉਹ ਸੋਚਣ ਲੱਗ ਜਾਂਦੀ ਆ ਵੀ ਮੈਂ ਇਹਨੂੰ ਨਾ ਹੁਣ ਸੱਸ ਨੂੰ ਜ਼ਿਆਦਾ ਦੇਰ ਨਹੀਂ ਇੱਥੇ ਰਹਿਣ ਦੇਣਾ, ਵੀ ਇਹਨੂੰ ਇੱਥੋਂ ਭੇਜ ਦੇਣਾ, ਮੈਂ ਕਰਦੀ ਆ ਸੰਦੀਪ ਨਾਲ ਗੱਲ। ਚਲੋ ਰਾਤ ਹੋ ਜਾਂਦੀ ਆ, ਤਾਂ ਜਦੋਂ ਸੰਦੀਪ ਆਪਣੇ ਕਮਰੇ ਦੇ ਵਿੱਚ ਆਉਂਦਾ ਵਾ ਤਾਂ ਉਹਨੂੰ ਕਿਰਨ ਕਹਿੰਦੀ ਆ ਵੀ ਮੈਂ ਤੁਹਾਡੇ ਨਾਲ ਨਾ ਬੜੀ ਜ਼ਰੂਰੀ ਗੱਲ ਕਰਨੀ ਆ। ਤਾਂ ਉਹ ਸੰਦੀਪ ਕਹਿੰਦਾ ਤੂੰ ਅੱਜ ਕੋਈ ਗੱਲ ਨਾ ਕਰ, ਕੱਲ੍ਹ ਨੂੰ ਤੇਰਾ ਜਨਮ ਦਿਨ ਆ, ਪਹਿਲਾਂ ਆਪਾਂ ਜਨਮ ਦਿਨ ਤੂੰ ਆਪਣਾ ਮਨਾ ਲਾ, ਆਪਾਂ ਇੰਜੋਏ ਕਰ ਲਾਂਗੇ, ਉਸ ਤੋਂ ਬਾਅਦ ਜਿਹੜੀ ਵੀ ਗੱਲ ਆ ਤੂੰ ਉਹ ਦੱਸੀਂ ਮੈਨੂੰ, ਹੁਣ ਮੈਨੂੰ ਬਹੁਤ ਨੀਂਦ ਆਈ ਆ, ਮੈਨੂੰ ਤੂੰ ਸੋ ਜਾਣ ਦੇ। ਤਾਂ ਕਿਰਨ ਨੂੰ ਫੇਰ ਗੁੱਸਾ ਆਉਂਦਾ ਵੀ ਇਹ ਮੇਰੀ ਗੱਲ ਹੀ ਨਹੀਂ ਸੁਣਨਾ ਚਾਹੁੰਦਾ, ਵੀ ਕਾਹਦਾ ਜਨਮ ਦਿਨ ਆ, ਮੇਰਾ ਤਾਂ ਜਨਮ ਦਿਨ ਇਹਨਾਂ ਨੇ ਪੂਰਾ ਖਰਾਬ ਕਰ ਦੇਣਾ, ਸਭ ਤੋਂ ਭੈੜਾ ਜਨਮ ਦਿਨ ਹੋਊਗਾ ਮੇਰਾ ਅੱਜ ਤੱਕ ਦਾ ਇਹ। ਫੇਰ ਉਹ ਕੌੜਾ ਘੁੱਟ ਭਰ ਕੇ ਸੋ ਜਾਂਦੀ ਆ। ਹੁਣ ਜਨਮ ਦਿਨ ਉਹਦਾ ਚੜ੍ਹ ਚੁੱਕਿਆ ਸੀ, ਰਾਤ ਦੇ ਬਾਰਾਂ ਵੱਜ ਚੁੱਕੇ ਆ, ਤੇ ਰਾਤ ਨੂੰ ਬਾਰਾਂ ਵਜੇ ਉਹਦੇ ਕਮਰੇ ਦਾ ਜਿਹੜਾ ਉਹ ਕੁੰਡਾ ਖੜਕਦਾ ਵਾ। ਉਹ ਬੜੀ ਹੈਰਾਨ ਸੀ ਵੀ ਰਾਤ ਨੂੰ ਬਾਰਾਂ ਵਜੇ ਕੁੰਡਾ ਕੌਣ ਖੜਕਾ ਰਿਹਾ। ਉਹ ਸੰਦੀਪ ਨੂੰ ਉਠਾਉਂਦੀ ਆ, ਸੰਦੀਪ ਕਹਿੰਦਾ ਵੀ ਤੂੰ ਆਪ ਜਾ ਕੇ ਦੇਖ। ਉਹ ਜਦੋਂ ਕੁੰਡਾ ਖੋਲ੍ਹਦੀ ਆ ਤਾਂ ਸਾਹਮਣੇ ਉਹਦੀ ਸੱਸ ਖੜ੍ਹੀ ਸੀ, ਉਹਦੇ ਹੱਥ ਦੇ ਵਿੱਚ ਕੁਝ ਤੋਹਫੇ ਫੜੇ ਹੋਏ ਸੀ ਤੇ ਉਹ ਆਪਣੀ ਨੂੰਹ ਨੂੰ ਕਹਿੰਦੀ ਆ ਵੀ ਪੁੱਤ ਤੈਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਆ, ਮੇਰੇ ਵੱਲੋਂ ਤੇਰੇ ਲਈ ਭੇਂਟ ਆ। ਸਭ ਤੋਂ ਪਹਿਲੀ ਵਿਸ਼ ਜੇ ਕਿਸੇ ਨੇ ਕੀਤੀ ਤਾਂ ਉਹ ਕਿਰਨ ਦੀ ਸੱਸ ਨੇ ਕੀਤੀ। ਉਹ ਹੈਰਾਨ ਸੀਗੀ ਕਿਰਨ ਵੀ ਇਹ ਕੀ ਹੋ ਗਿਆ। ਉਹ ਅੰਦਰ ਸੱਸ ਆਉਂਦੀ ਆ, ਕਹਿੰਦੀ ਵੀ ਖੋਲ੍ਹ ਕੇ ਦੇਖ ਲੈ, ਇਹ ਤੇਰੇ ਲਈ ਖਾਸ ਤੋਹਫਾ ਵਾ। ਉਹ ਜਦੋਂ ਖੋਲ੍ਹ ਕੇ ਦੇਖਦੀ ਆ, ਇੱਕ ਨਵਾਂ ਸੂਟ ਉਹਦੇ ਲਈ ਸੀਗਾ ਤੇ ਉਹਨੂੰ ਕਹਿੰਦੀ ਆ ਵੀ ਇਹ ਸੂਟ ਮੈਂ ਤੇਰੇ ਲਈ ਸਪੈਸ਼ਲ ਮੰਗਾਇਆ ਵਾ, ਇਹੀ ਸੂਟ ਪਾ ਕੇ ਤੂੰ ਮੰਦਰ ਜਾਣਾ ਵਾ ਸਵੇਰੇ। ਤਾਂ ਉਹ ਕਹਿੰਦੀ ਆ ਕਿਰਨ ਵੀ ਤੁਹਾਨੂੰ ਕਿਵੇਂ ਪਤਾ ਵੀ ਮੈਂ ਹਰ ਜਨਮ ਦਿਨ 'ਤੇ ਸਭ ਤੋਂ ਪਹਿਲਾਂ ਮੰਦਰ ਜਾਂਦੀ ਆ? ਉਹ ਕਹਿੰਦੀ ਵੀ ਮੈਨੂੰ ਸੰਦੀਪ ਨੇ ਸਾਰਾ ਕੁਝ ਦੱਸਤਾ ਸੀ, ਮੈਂ ਸੂਟ ਤੇਰੇ ਲਈ ਸਪੈਸ਼ਲ ਮੰਗਾਇਆ ਤੇ ਸੰਦੀਪ ਜਦੋਂ ਸ਼ਾਮ ਨੂੰ ਮੇਰੇ ਕਮਰੇ 'ਚ ਸਿੱਧਾ ਆਇਆ ਸੀ, ਇਹ ਤੋਹਫਾ ਦੇਣ ਦੇ ਲਈ ਹੀ ਆਇਆ ਸੀ, ਇਹ ਮੈਂ ਹੀ ਮੰਗਾਇਆ ਸੀ ਕਿ ਨੂੰਹ ਨੂੰ ਕੋਈ ਵਧੀਆ ਸੂਟ ਲਿਆ ਕੇ ਦਈਂ, ਜਦ ਕਿ ਇਹ ਮਨ੍ਹਾ ਕਰ ਰਿਹਾ ਸੀ ਕਿ ਮੈਂ ਇਹਨੂੰ ਗਿਫਟ ਦੇ ਹੀ ਦੇਣੇ ਆ, ਉਹ ਸਾਂਝੇ ਹੋ ਜਾਣੇ ਆ, ਪਰ ਮੈਂ ਇਹਨੂੰ ਸਪੈਸ਼ਲ ਕਹਿ ਕੇ ਕਿਹਾ ਵੀ ਮੈਂ ਆਪਣੇ ਵੱਲੋਂ ਇੱਕ ਅਲੱਗ ਸੂਟ ਜ਼ਰੂਰ ਆਪਣੀ ਨੂੰਹ ਨੂੰ ਦੇਣਾ। ਤੇ ਸੂਟ ਬਹੁਤ ਵਧੀਆ ਸੀ, ਮਹਿੰਗਾ ਸੂਟ ਸੀ ਉਹ। ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ, ਸੰਦੀਪ ਵੀ ਹੁਣ ਉੱਠ ਚੁੱਕਿਆ ਸੀਗਾ, ਤਾਂ ਸੰਦੀਪ ਕਹਿੰਦਾ ਵੀ ਇਹ ਸਾਰੀ ਜਿਹੜੀ ਪਲੈਨਿੰਗ ਆ ਅਸੀਂ ਕੱਲ੍ਹ ਇੱਥੇ ਮਾਂ ਤੇ ਮੈਂ ਜਦੋਂ ਕਮਰੇ 'ਚ ਬੈਠੇ ਸੀ ਉਦੋਂ ਕੀਤੀ ਸੀ, ਮਾਂ ਨੇ ਤੇਰੇ ਲਈ ਇਹ ਸਰਪ੍ਰਾਈਜ਼ ਆ ਜਿਹੜਾ ਉਹ ਪਲਾਨ ਕੀਤਾ ਸੀ।
ਤਾਂ ਉਹਦੀਆਂ ਜਿਹੜੀਆਂ ਕਿਰਨ ਦੀਆਂ ਅੱਖਾਂ ਭਰ ਆਉਂਦੀਆਂ ਨੇ ਇਹ ਦੇਖ ਕੇ ਵੀ ਉਹਦੇ ਲਈ ਇਹੋ ਜਿਹਾ ਸਰਪ੍ਰਾਈਜ਼ ਉਹਨਾਂ ਨੇ ਪਲਾਨ ਕੀਤਾ, ਇੰਨਾ ਸੋਹਣਾ ਗਿਫਟ ਉਹਨੂੰ ਦਿੱਤਾ। ਤੇ ਰਾਤ ਨੂੰ ਬਾਰਾਂ ਵਜੇ ਉਹਦੀ ਸੱਸ ਆ ਜਿਹੜੀ ਉਹ ਉਹਨੂੰ ਵਿਸ਼ ਕਰਨ ਦੇ ਲਈ ਆਈ ਆ ਤੇ ਸੱਸ ਇੱਕ ਗੱਲ ਹੋਰ ਕਹਿੰਦੀ ਆ ਵੀ ਅੱਜ ਤੂੰ ਕੋਈ ਕੰਮ ਨਹੀਂ ਕਰਨਾ, ਅੱਜ ਮੇਰੀ ਰੋਟੀ ਪਾਣੀ ਦਾ ਤੂੰ ਕੋਈ ਫਿਕਰ ਨਹੀਂ ਕਰਨਾ, ਤੇਰਾ ਜੋ ਦਿਲ ਕਰੂਗਾ ਤੂੰ ਉਹ ਕਰੀ, ਜਿੱਥੇ ਤੂੰ ਜਾਣਾ ਸੰਦੀਪ ਨਾਲ ਉੱਥੇ ਜਾ ਸਕਦੀ ਆ, ਜਿੱਥੇ ਤੂੰ ਸਹੇਲੀਆਂ ਨਾਲ ਇੰਜੋਏ ਕਰਨਾ ਉਹ ਕਰ ਸਕਦੀ ਆ, ਮੈਂ ਇੰਨੇ ਜੋਗੀ ਹੈਗੀ ਆ ਕਿ ਮੈਂ ਆਪਣੀ ਰੋਟੀ ਆਪ ਬਣਾ ਸਕਾਂ, ਤੇਰੇ ਤੋਂ ਮੈਂ ਕੰਮ ਤਾਂ ਕਰਾਉਂਦੀ ਆ, ਪਿੰਡ ਦੇ ਵਿੱਚ ਮੈਂ ਕਈ ਵਾਰੀ ਬਹੁਤ ਅੱਕੀ ਹੁੰਦੀ ਆ, ਇਕੱਲੀ ਰਹਿੰਦੀ ਆ, ਇੱਥੇ ਆ ਕੇ ਮੈਂ ਬਾਹਰ ਬੈਠੀ ਹੁੰਦੀ ਆ, ਤੂੰ ਰਸੋਈ 'ਚ ਆਉਂਦੀ ਆ, ਬਾਹਰ ਕਦੇ ਕੁਝ ਕੰਮ ਕਰਦੀ ਆ, ਨਾਲ ਨਾਲ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ, ਮੇਰਾ ਦਿਲ ਹੌਲਾ ਹੋ ਜਾਂਦਾ, ਤੈਨੂੰ ਦੇਖ ਕੇ ਮੈਨੂੰ ਸਕੂਨ ਮਿਲ ਜਾਂਦਾ, ਆਪਣੇ ਪੁੱਤ ਦਾ ਚੰਗਾ ਭਵਿੱਖ ਮੈਨੂੰ ਤੇਰੇ 'ਚੋਂ ਦਿਖਦਾ ਵਾ। ਇਹ ਸਾਰੀ ਗੱਲ ਜਦੋਂ ਉਹ ਸੁਣਦੀ ਆ, ਉਹ ਫੇਰ ਬਹੁਤ ਪਛਤਾਉਂਦੀ ਆ ਕਿਰਨ ਕਿ ਮੈਂ ਕੀ ਸੋਚ ਰਹੀ ਸੀ ਤੇ ਕੀ ਨਿਕਲਿਆ। ਮੈਂ ਤਾਂ ਇਹ ਗੱਲ ਕਰਨੀ ਸੀ ਅੱਜ ਵੀ ਇਹਨੂੰ ਕਿਸੇ ਤਰ੍ਹਾਂ ਪਿੰਡ ਵਾਪਸ ਭੇਜ ਦਿਓ ਸੱਸ ਨੂੰ, ਪਰ ਇਹ ਤਾਂ ਇੰਨੀ ਚੰਗੀ ਆ। ਤੇ ਜਦੋਂ ਸੰਦੀਪ, ਉਹਨੂੰ ਪਤਾ ਸੀ ਵੀ ਇਹਨੇ ਗੱਲ ਕੀ ਕਰਨੀ, ਉਹ ਜਾਣ ਕੇ ਪੁੱਛਦਾ ਵੀ ਤੂੰ ਗੱਲ ਕਰਨੀ ਸੀ ਕੋਈ, ਚੱਲ ਕਰ ਲਾ ਹੁਣ। ਉਹ ਕਹਿੰਦੀ ਨਹੀਂ, ਹੁਣ ਮੈਂ ਗੱਲ ਉਹ ਕਦੇ ਵੀ ਨਹੀਂ ਕਰੂੰਗੀ, ਉਹ ਬਸ ਖਤਮ ਹੋ ਗਈ। ਸੋ ਦੋਸਤੋ, ਕਹਾਣੀ ਇਹੀ ਸੀਗੀ, ਸਿਰਫ ਇਹ ਦੱਸਣ ਦੇ ਲਈ ਕਿ ਨਜ਼ਰੀਆ ਬਦਲਣਾ ਪੈਂਦਾ ਕਈ ਵਾਰੀ। ਇਹ ਸਾਰੇ ਘਰ ਦੇ ਹਾਲਾਤਾਂ ਤੇ ਇਹ ਕਹਾਣੀ ਲਾਗੂ ਤਾਂ ਨਹੀਂ ਕੀਤੀ ਜਾ ਸਕਦੀ, ਪਰ ਬਹੁਤ ਘਰਾਂ ਦੇ ਵਿੱਚ ਲਾਗੂ ਕਰ ਵੀ ਸਕਦੇ ਹਾਂ ਕਿ ਆਪਾਂ ਕਈ ਵਾਰ ਗਲਤ ਫਹਿਮੀਆਂ ਦਾ ਸ਼ਿਕਾਰ ਹੋ ਜਾਂਦੇ ਹਾਂ, ਨੂੰਹਾਂ ਸ਼ਿਕਾਰ ਹੋ ਜਾਂਦੀਆਂ, ਸੱਸਾਂ ਵੀ ਹੋ ਜਾਂਦੀਆਂ, ਕੋਈ ਇਹੋ ਜਿਹੀ ਗੱਲ ਨਹੀਂ। ਉਹ ਨਿੱਕੀਆਂ ਨਿੱਕੀਆਂ ਜਿਹੜੀਆਂ ਇਹ ਗੱਲਾਂ ਨੇ, ਇਹਨਾਂ ਨੂੰ ਆਪਾਂ ਜਦ ਮਨ ਚੋਂ, ਦਿਲ ਚੋਂ, ਦਿਮਾਗ ਚੋਂ ਕੱਢ ਦਈਏ ਤਾਂ ਘਰ ਆ ਜਿਹੜਾ ਉਹ ਜੰਨਤ ਬਣ ਜਾਂਦਾ। ਤੇ ਗਲਤ ਫਹਿਮੀਆਂ ਹਮੇਸ਼ਾ ਘਰ ਦਾ ਮਾਹੌਲ ਖਰਾਬ ਕਰਦੀਆਂ ਨੇ ਤੇ ਤੁਸੀਂ ਆਪ ਹੀ ਆਪਣੇ ਆਪ ਦੇ ਵਿੱਚ ਝੂਰੀ ਜਾਂਦੇ ਹੋ। ਰਲ ਮਿਲ ਕੇ ਰਹੋਗੇ, ਵੱਡਿਆਂ ਦਾ ਸਤਿਕਾਰ ਕਰੋਗੇ ਤੇ ਉਹ ਘਰ ਵਰਗੀ ਕੋਈ ਰੀਸ ਨਹੀਂ ਹੁੰਦੀ ਜੀ। ਬਹੁਤ ਬਹੁਤ ਧੰਨਵਾਦ, ਉਮੀਦ ਕਰਦਾ ਕਹਾਣੀ ਚੰਗੀ ਲੱਗੀ ਹੋਊਗੀ। ਹੁਣ ਵਾਰੀ ਆ ਜੀ ਜਿਹੜੇ ਪਿਛਲੀ ਵੀਡੀਓ ਤੇ ਤੁਸੀਂ ਕਮੈਂਟ ਕੀਤੇ ਆ, ਉਹ ਨਾਮ ਮੈਂ ਬੋਲੂੰਗਾ। ਫੇਸਬੁੱਕ ਤੋਂ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੀ। ਸਭ ਤੋਂ ਪਹਿਲਾ ਨਾਮ ਆ ਰਿਹਾ ਜੀ ਅੱਜ ਰਜਿੰਦਰ ਕੌਰ ਤੂੜ, ਪ੍ਰੇਮ ਸਿੰਘ ਰਾਣਾ, ਗੁਰਨਾਮ ਸਾਖੋਪੁਰੀ, ਮਨਜੀਤ ਅਰੋੜਾ, ਅੰਕੁਸ਼ ਬਲਾਸਪੁਰ, ਜਸਵੰਤ ਧਾਲੀਵਾਲ, ਪ੍ਰਹਲਾਦ ਚੰਦ ਖੰਗੂੜਾ, ਗੁਰਸ਼ਰਨ, ਗੁਰਨਾਮ ਧਾਲੀਵਾਲ, ਅਮਰਜੀਤ ਅਮਨ, ਚਰਨਜੀਤ ਸਿੰਘ, ਜਸਪ੍ਰੀਤ ਕੌਰ, ਸੰਜੀਵ ਕੁਮਾਰ ਜੀ, ਰਜਿੰਦਰ ਕੌਰ, ਇਕਬਾਲ ਟੱਖਣਵੱਦ, ਬਿੱਕਰ ਸਿੰਘ ਤੇ ਕਿਰਨ ਸਿੱਧੂ, ਲਖਪਤ ਰਾਏ, ਖਾਨ ਮਲਕੇ, ਹਰਵਿੰਦਰ ਕੌਰ ਸੰਧੂ, ਹਰਮੇਸ਼ ਸਿੰਘ, ਮਿੰਟੂ ਖਾਨ ਭਿੱਖੀ, ਹਰਜਿੰਦਰ ਕੌਰ ਅਹੂਜਾ, ਪੂਨਮ ਅਰੋੜਾ, ਰੇਨੂ ਆਸਟਾ, ਕਿਰਨ ਗੰਭੀਰ, ਵਰਿੰਦਰ ਕੌਰ, ਪਰਵਿੰਦਰ ਕੌਰ, ਦਲੀਪ ਸਿੰਘ, ਬਲ ਬਰਾੜ ਕੌਰ ਜੀ, ਸੁਪਿੰਦਰ ਕੌਰ, ਸਮਰਪ੍ਰੀਤ, ਇਹ ਨੇ ਜੀ ਫੇਸਬੁੱਕ ਤੇ ਨਾਮ। ਬਹੁਤ ਬਹੁਤ ਧੰਨਵਾਦ, ਬਹੁਤ ਕਮੈਂਟ ਪਿਛਲੀ ਵੀਡੀਓ ਤੇ ਆਏ, ਪਿਛਲੀ ਵੀਡੀਓ ਨੂੰ ਤੁਸੀਂ ਪਸੰਦ ਕੀਤਾ ਕਾਫੀ।
ਤੇ ਹੁਣ ਨੇ ਜੀ ਨਾਮ ਜਿਹੜੇ YouTube ਦੇ: ਪੁਸ਼ਪਿੰਦਰ ਰੰਧਾਵਾ ਜੀ, ਸੁਰਿੰਦਰ ਕੌਰ, ਰਵੀ ਸਿੰਘ, ਬਲਰਾਮ ਗਿੱਲ ਤੇ ਮਨਜੀਤ ਕੌਰ, ਰਵਿੰਦਰ ਸਿੰਘ, ਪਰਮਜੀਤ ਕੌਰ, ਹਰਬੰਸ ਕਲਿਆਣ ਤੇ ਬਲਵਿੰਦਰ ਸਿੰਘ, ਮਨਜੀਤ ਕੌਰ, ਬਲਜੀਤ ਕੌਰ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਮਿਲਦਾ।